ਓਕੇ ਜੀ। ਹਾਂਜੀ ਭਾਜੀ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਉਪਰਾਲਾ ਕੀਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਿਤ ਕੁਮਾਰ, ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਦਾ ਪ੍ਰਧਾਨ। ਤੇ ਇਹ ਉਪਰਾਲਾ ਅਸੀਂ ਹਰ ਮੰਥ, ਜਿਵੇਂ ਪਿਛਲੇ ਬਹੁਤ ਲੰਬੇ ਸਮੇਂ ਤੋਂ ਹਰ ਮੰਥ ਅਸੀਂ ਰਾਸ਼ਨ ਵੰਡਦੇ ਪਏ ਹਾਂ, ਜੋ ਲੋੜਵੰਦ ਪਰਿਵਾਰ ਨੇ, ਸਾਡੀਆਂ ਮਾਤਾ, ਭੈਣਾਂ, ਬਜ਼ੁਰਗ। ਤੇ ਬਾਕੀ ਜਿਹੜਾ ਸਾਡਾ ਮੇਨ ਮੋਟਿਵ ਹੈ, ਸਰਕਾਰ ਕਹਿੰਦੀ ਹੈ ਨਸ਼ਾ ਮੁਕਤ ਪੰਜਾਬ ਕਰਨਾ। ਨਸ਼ਾ ਮੁਕਤ ਪੰਜਾਬ ਯਾਰ ਤੁਸੀਂ ਕਿੱਦਾਂ ਕਰ ਸਕਦੇ ਹੋ? ਜਿਨ੍ਹਾਂ ਦੇ ਘਰ 'ਚ ਕਮਾਉਣ ਵਾਲਾ ਹੀ ਨਸ਼ਾ ਕਰਦਾ, ਜੇ ਤੁਸੀਂ ਉਹਨੂੰ ਇੱਕ ਜੇਲ੍ਹ 'ਚ ਜਾਂ ਸੈਂਟਰ 'ਚ ਦੇ ਦੋਗੇ ਤੇ ਉਹ ਪਰਿਵਾਰ, ਤੁਸੀਂ ਉਹਦਾ ਸੋਚ ਸਕਦੇ ਹੋ ਵੀ ਉਹਦਾ ਕੀ ਬਣੂਗਾ? ਨਾ ਤਾਂ ਉਹ ਰੋਟੀ ਖਾਣ ਜੋਗੇ, ਵਿਚਾਰੇ ਫੇਰ ਦਰ ਬਦਰ ਭਟਕਦੇ ਨੇ। ਤੋ ਇਸ ਲਈ ਅਸੀਂ ਇਹ ਜਿਹੜਾ ਉਪਰਾਲਾ ਵਾ ਹੁਣ ਅਸੀਂ ਓਪਨਲੀ ਤਾਂ ਕੀਤਾ ਵਾ, ਜਿਹੜੇ ਸਾਡੇ ਇੱਕ ਸੋਸ਼ਲ ਮੀਡੀਆ ਰਾਹੀਂ ਵੀ ਜਿਹੜੇ ਪਰਿਵਾਰ, ਸਾਡੀਆਂ ਮਾਵਾਂ, ਭੈਣਾਂ ਜੋ ਦੇਖਦੇ ਨੇ, ਉਹ ਸਾਡੇ ਨਾਲ ਸੰਪਰਕ ਕਰਨ, ਤਾਂ ਜੋ ਅਸੀਂ ਮੰਥਲੀ ਤੋਂ ਬਿਨਾਂ ਵੀ ਉਹਨਾਂ ਨੂੰ ਜਿਹੜਾ ਰਾਸ਼ਨ ਹੈ ਪ੍ਰੋਵਾਈਡ ਕਰਵਾ ਸਕੀਏ। ਕਿਉਂ ਦੇਖੋ, ਸਾਡਾ ਜਿਹੜਾ ਸੰਘਰਸ਼ ਅਸੀਂ ਲੈ ਕੇ ਤੁਰੇ ਹਾਂ, ਸਾਡਾ ਸੰਘਰਸ਼ ਸਿਰਫ ਇਹ ਨਹੀਂ ਹੈ ਵੀ ਝੰਡੇ ਫੜ ਕੇ ਸਿਰਫ ਉੱਥੇ ਧਰਨਾ ਲਾ ਤਾ, ਇਸ ਮੰਗ ਨੂੰ ਧਰਨਾ ਲਾ ਤਾ। ਜੋ ਯਾਰ ਅਸੀਂ ਸੰਗਠਨ ਵੱਲੋਂ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ। ਜਿੰਨੀ ਸਾਡੀ ਸ਼ਮਤਾ ਵਾ, ਔਕਾਤ ਆ, ਮੈਨੂੰ ਕਹਿਣ 'ਚ ਕੋਈ ਹਰਜ਼ ਨਹੀਂ ਹੈ। ਜੋ ਸਾਡੀ ਔਕਾਤ ਆ, ਸਾਡੇ ਸੰਗਠਨ ਦੀ ਤੇ ਸਾਡੀ ਜੋ ਜ਼ਿੰਮੇਵਾਰੀ ਪਰਮਾਤਮਾ ਵੱਲੋਂ ਲਾਈ ਗਈ ਹੈ, ਉਹ ਅਸੀਂ ਨਿਭਾ ਰਹੇ ਹਾਂ। ਹਰ ਮੰਥ ਜੋ ਸਾਡੇ ਵੱਲੋਂ ਰਾਸ਼ਨ ਪ੍ਰੋਵਾਈਡ ਕਰਵਾਇਆ ਜਾਂਦਾ ਵਾ, ਅੱਜ ਵੀ 60 ਪਰਿਵਾਰਾਂ ਨੂੰ ਜੋ ਰਾਸ਼ਨ ਹੈ ਪ੍ਰੋਵਾਈਡ ਕਰਵਾਇਆ ਜਾਊਗਾ। ਤੇ ਇਸੇ ਤਰ੍ਹਾਂ ਹੀ ਮੈਂ ਅੱਗੇ ਵੀ ਤੁਹਾਡੇ ਦੁਆਰਾ, ਤੁਹਾਡੇ ਮਾਧਿਅਮ ਦੁਆਰਾ ਇੱਕ ਅਪੀਲ ਕਰਨਾ ਚਾਹੁੰਦਾ ਉਹ ਮਾਵਾਂ ਨੂੰ, ਉਹ ਭੈਣਾਂ ਨੂੰ ਜਿਨ੍ਹਾਂ ਦੇ ਬੱਚੇ ਨਸ਼ੇ ਦੇ ਦਰਿਆ ਦੇ ਵਿੱਚ ਡੁੱਬ ਚੁੱਕੇ ਨੇ, ਤੇ ਉਹਨਾਂ ਨੂੰ ਮੈਂ ਅਪੀਲ ਕਰਦਾ ਵਾਂ, ਜੇ ਸਰਕਾਰਾਂ ਹੁਣ ਜਾਗੀਆਂ ਨੇ, ਪਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇੱਥੇ ਕਹਿਣਾ ਚਾਹੁੰਦਾ ਵੀ ਸੀਐਮ ਸਾਹਿਬ, ਤੁਸੀਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਹੋ ਨਾ ਯੁੱਧ ਨਸ਼ਿਆਂ ਵਿਰੁੱਧ, ਪਰ ਤੁਸੀਂ ਕੋਈ ਐਮਐਲਏ ਮੈਨੂੰ ਇੱਕ ਦਿਖਾ ਦਿਓ ਵੀ ਜੋ ਵੀ ਕੋਈ ਵੀ ਗਰਾਊਂਡ ਲੈਵਲ ਤੇ ਕੰਮ ਕਰਦਾ ਹੋਵੇ। ਮੀਟਿੰਗਾਂ ਜ਼ਰੂਰ ਕਰ ਰਹੇ ਨੇ, ਪਰ ਮੈਨੂੰ ਨਸ਼ੇ ਸੈਂਟਰ ਦੇ ਵਿੱਚ ਕੋਈ ਵੀ ਆਦਮੀ ਦਿਖਾ ਦੇਣ ਵੀ ਇਹ ਐਮਐਲਏ ਨੇ ਭੇਜਿਆ ਹੋਵੇ। ਐਮਐਲਏ ਸਾਹਿਬਾਨ ਨੇ ਉਹ ਯੁੱਧ ਨਸ਼ਿਆਂ ਵਿਰੁੱਧ ਮੀਟਿੰਗਾਂ, ਸਿਰਫ ਮੀਟਿੰਗਾਂ ਤੇ ਮੀਟਿੰਗਾਂ ਹੀ ਕਰ ਰਹੇ ਨੇ। ਤੇ ਮੈਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਤੇ ਕਿਸੇ ਹੋਰ ਜਗ੍ਹਾ ਤੇ, ਜੋ ਮੈਂ ਇੱਕ ਗੁਪਤ ਰੱਖ ਰਿਹਾ ਵਾਂ, ਉੱਥੇ ਅਸੀਂ ਸਟਿੰਗ ਆਪਰੇਸ਼ਨ ਕਰਾਂਗੇ। ਤੁਹਾਡੀ ਹੀ ਸਰਕਾਰ ਦੁਆਰਾ ਜੋ ਤੁਸੀਂ ਕਹਿੰਦੇ ਹੋ ਨਾ ਬੱਚਿਆਂ ਨੂੰ ਨਸ਼ੇ ਦੇ ਦਲਦਲ ਚੋਂ ਕੱਢਣਾ, ਉਹ ਕੱਢਣਾ ਕਿਵੇਂ ਆ? ਵਿਚਾਰੇ ਉੱਥੋਂ ਦਵਾਈਆਂ ਲੈਣ ਜਾਂਦੇ ਤੇ ਛਿੱਤਰ ਖਾਂਦੇ ਨੇ। ਜੋ ਦਵਾਈਆਂ ਲੈਣ ਨਸ਼ੇ ਦੀਆਂ ਵਿਚਾਰੇ ਜਾਂਦੇ ਨੇ ਨਾ ਵੀ ਸਾਨੂੰ ਨਸ਼ਾ ਛੱਡਿਆ ਜਾਵੇ, ਤੇ ਇਹ ਜਿਹੜੇ ਸਰਕਾਰੀ ਅਧਿਕਾਰੀ ਨੇ, ਇਹ ਉਹਨਾਂ ਨੂੰ ਕੁੱਟਦੇ ਨੇ।
ਇਹ ਚੀਜ਼ਾਂ ਅਸੀਂ ਆਉਣ ਵਾਲੇ ਦਿਨ ਉਜਾਗਰ ਕਰਾਂਗੇ। ਤੇ ਮੈਂ ਮਾਨ ਸਰਕਾਰ ਤੋਂ ਇੱਕ ਅਪੀਲ ਤੇ ਬੇਨਤੀ ਕਰਦਾ, ਮੀਟਿੰਗਾਂ ਨਾਲ ਇਹ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਇਹ ਖਤਮ ਨਹੀਂ ਹੋਣਾ। ਉਹਨਾਂ ਮਾਵਾਂ ਦੇ ਜਿਨ੍ਹਾਂ ਦੇ ਪੁੱਤ ਨਸ਼ੇ ਨਾਲ ਚਲੇ ਗਏ ਨੇ, ਉਹਨਾਂ ਦੇ ਵਿਚਾਰਿਆਂ ਤੋਂ ਜਾ ਕੇ ਪੁੱਛੋ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਆ। ਤੇ ਜਿਹੜੇ ਨਸ਼ੇ ਦੇ ਦਰਿਆ ਦੇ ਵਿੱਚ ਵਗਦੇ ਪਏ ਨੇ ਬੱਚੇ, ਉਹਨਾਂ ਨੂੰ ਜੇ ਕੱਢਣਾ ਚਾਹੁੰਦੇ ਆ, ਉਹਨਾਂ ਦੀ ਜਗ੍ਹਾ ਜੇਲ੍ਹ ਨਹੀਂ ਹੈਗੀ, ਉਹਨਾਂ ਦੀ ਜਗ੍ਹਾ ਸੈਂਟਰ ਨੇ, ਉਹਨਾਂ ਦੀ ਜਗ੍ਹਾ ਦਵਾਈਆਂ ਨੇ। ਤੇ ਉਹਨਾਂ ਮਾਵਾਂ ਤੋਂ ਪੁੱਛੋ ਜਿਨ੍ਹਾਂ ਦੇ ਬੱਚੇ, ਜੇ ਮਾਵਾਂ ਦੇਖ ਵੀ ਰਹੀਆਂ ਨੇ ਨਾ ਭਈ ਸਾਡਾ ਬੱਚਾ ਵਾ ਜਿਹੜਾ ਵਿਚਾਰਾ ਨਸ਼ਾ ਕਰਦਾ, ਪਰ ਮਾਂ ਚੁੱਪ ਕਿਉਂ ਕਰ ਜਾਂਦੀ ਹੈ? ਕਮਾਣ ਵਾਲਾ ਇੱਕ ਹੈ, ਉਹ ਮਾਂ ਤਾਂ ਚੁੱਪ ਕਰਦੀ ਹੈ। ਜੇ ਉਸ ਮਾਂ ਦਾ ਸਹਾਰਾ ਅਸੀਂ ਬਣ ਜਾਈਏ ਨਾ, ਤੇ ਉਹ ਮਾਂ ਸਾਡੇ ਮੋਢੇ ਦੇ ਨਾਲ ਹੀ ਮੋਢਾ ਲਾ ਕੇ ਚੱਲਣ ਨੂੰ ਵੀ ਤਿਆਰ ਹੈ ਤੇ ਆਪਣੇ ਬੱਚੇ ਨੂੰ ਨਸ਼ਾ ਛੱਡਣ ਤੇ ਮਜਬੂਰ ਵੀ ਕਰੂਗੀ। ਇਹ ਨਸ਼ਾ ਜਿਹੜਾ ਵਾ, ਇਹ ਇਸ ਤਰੀਕੇ ਨਾਲ ਖਤਮ ਹੋਣਾ। ਜੇ ਆਪਾਂ ਕਹੀਏ ਨਾ ਮੀਟਿੰਗਾਂ ਕਰ ਲਈਆਂ, ਮੈਂ ਕਈ ਯੁਵਾ ਦੇਖ ਵੀ ਰਿਹਾ ਵਾਂ ਵੀ ਬੜੇ ਅੱਜ ਕੱਲ੍ਹ ਦੇ ਨੇਤਾ ਬਣੇ ਹੋਏ ਨੇ ਬੰਦੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਵੀ ਉਹ ਕਹਿੰਦੇ ਜੋ ਅਸੀਂ ਕਰ ਰਹੇ ਹਾਂ, ਵੀ ਅਸੀਂ ਲੋਕਾਂ ਨੂੰ ਇਹ ਕਰ ਰਹੇ ਹਾਂ, ਅਸੀਂ ਲੋਕਾਂ ਨੂੰ। ਭਾਈ, ਤੁਸੀਂ ਤਾਂ ਸੁੱਤੇ ਹੁਣ ਉੱਠੇ ਹੋ। ਮੈਨੂੰ ਅੱਜ ਇਸ ਰੂਟੀਨ ਦੇ ਵਿੱਚ ਨਸ਼ੇ ਦੇ ਵਿਰੁੱਧ ਮੈਨੂੰ ਅੱਜ 6 ਸਾਲ ਹੋ ਗਏ ਨੇ ਰੋਂਦੇ ਨੂੰ ਵੀ ਭਾਈ ਇਹ ਨਸ਼ਾ ਬਰਬਾਦ ਕਰ ਰਿਹਾ, ਇਹ ਨਸ਼ਾ ਬਰਬਾਦ ਕਰ ਰਿਹਾ। ਪਰ ਅੱਜ ਜਦੋਂ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜ਼ਿੰਮੇਵਾਰੀਆਂ ਮਿਲੀਆਂ ਨੇ, ਕਿਸੇ ਨੂੰ ਕੋਆਰਡੀਨੇਟਰ ਲਾਤਾ, ਕਿਸੇ ਨੂੰ ਕੁਛ ਲਾਤਾ, ਤੇ ਤੁਸੀਂ ਅੱਜ ਆਪਣੀ ਸ਼ੋਹਰਤ ਲੈਣ ਨੂੰ ਮੀਡੀਆ ਦੇ ਅੱਗੇ ਚਾਰ ਬੰਦੇ ਇਕੱਠੇ ਕਰਕੇ ਮੀਟਿੰਗਾਂ ਕਰ ਰਹੇ ਹੋ। ਇਹ ਚੀਜ਼ਾਂ ਮੈਂ ਹੱਥ ਜੋੜ ਕੇ ਕਹਿੰਦਾ ਵੀ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਰੋ, ਪਰ ਉਹਨਾਂ ਮਾਵਾਂ ਨੂੰ, ਉਹਨਾਂ ਬਾਪ ਨੂੰ, ਉਹਨਾਂ ਨੂੰ ਪੁੱਛ ਕੇ ਦੇਖੋ, ਤੁਹਾਡਾ ਬੱਚਾ ਜੇ ਗਿਆ ਵਾ ਤੇ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਤੇ ਜਿਹੜਾ ਵਿਚਾਰਾ ਬੱਚਾ ਨਸ਼ੇ ਦੇ ਦਰਿਆ ਦੇ ਵਿੱਚ ਵਗਦਾ ਪਿਆ ਵਾ, ਉਹਨੂੰ ਆਪਾਂ ਬਚਾ ਸਕੀਏ, ਤਾਂ ਜੋ ਇੱਕ ਮਾਂ ਦੀ ਕੁੱਖ ਠੰਡੀ ਹੋਵੇ।
ਠੀਕ ਹੈ, ਠੀਕ ਹੈ।